ਸੀ ਨਾ।
ਦੇਖੋ, ਇੱਕ ਨਾ ਸਾਡੇ ਇੱਥੇ ਆਈਲੈਟ ਸੈਂਟਰ ਹੈਗਾ ਹੈ ਜੀ ਡੇਰਾਬੱਸੀ ਕਾਲਜ ਰੋਡ ਦੇ ਉੱਪਰ, ਜਿਨ੍ਹਾਂ ਨੂੰ ਪਹਿਲਾਂ ਵੀ ਅੱਜ ਤੋਂ ਸੱਤ ਮਹੀਨੇ ਪਹਿਲਾਂ ਵੀ ਇੱਕ ਵਾਰੀ ਫਾਇਰਿੰਗ ਉੱਤੇ ਹੋਈ ਸੀਗੀ ਤੇ ਉਹ ਤੋਂ ਫਿਰੌਤੀ ਇੱਕ ਕਰੋੜ ਦੀ ਮੰਗੀ ਗਈ ਸੀਗੀ। ਤੇ ਉਹਦੀ ਜਦੋਂ ਅਸੀਂ ਕਾਰਵਾਈ ਕਰਦੇ, ਪੁਲਿਸ ਨੇ ਚੌਵੀ ਘੰਟੇ ਦੇ ਵਿੱਚ ਕੇਸ ਟ੍ਰੇਸ ਕਰਕੇ ਛੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਸੀਗਾ। ਤੇ ਸੇਮ ਅੱਜ ਦੁਬਾਰਾ ਅੱਠ ਤਰੀਕ ਨੂੰ, ਸਾਡੇ ਐਸੇ ਮਹੀਨੇ ਦੀ ਅੱਠ ਤਰੀਕ ਨੂੰ ਦੁਬਾਰਾ ਉਸੇ ਆਈਲੈਟ ਸੈਂਟਰ ਦੇ ਉੱਪਰ ਇੱਕ ਪਰਚੀ ਸੁੱਟ ਕੇ ਗਏ ਸੀਗੇ ਐਕਸਟੋਰਸ਼ਨ ਦੀ, ਜਿਹਦੇ 'ਚ ਪੰਜਾਹ ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਸੀ।
ਪੰਜਾਹ ਲੱਖ, ਪੰਜਾਹ।
ਪੁਲਿਸ ਨੇ ਉਹਦੇ ਤੇ ਐਫ ਆਈ ਆਰ ਲੌਜ ਕਰਤੀ ਸੀਗੀ ਤੇ ਜਿਹੜੀ ਉਹਦੀ ਸੀਸੀਟੀਵੀ ਫੁਟੇਜ ਤੇ ਹੋਰ ਜਿਹੜੀਆਂ ਹਿਊਮਨ ਤੇ ਇੰਟੈਲੀਜੈਂਸ ਇਨਪੁਟਸ ਦੇ ਥਰੂ ਅਸੀਂ ਇਹਨਾਂ ਦੇ ਪਿੱਛਾ ਕਰ ਰਹੇ ਸੀਗੇ। ਤੇ ਅੱਜ ਸਾਨੂੰ ਜਿਹੜੀ ਇਨਫੋਰਮੇਸ਼ਨ ਇਹ ਆਈ ਸੀ ਵੀ ਇਹ ਬੰਦੇ ਅੱਜ ਦੁਬਾਰਾ ਉੱਥੇ ਜਿਹੜਾ ਹੈਗਾ ਫ- ਮਤਲਬ ਉਸ ਜਿਹੜੀ ਫਿਰੌਤੀ ਮੰਗੀ ਸੀ, ਉਹਨੂੰ ਜਿਵੇਂ ਅੱਠ ਤੋਂ ਦਸ ਦਿਨ ਹੋ ਗਏ ਨੇ, ਤੇ ਉਹਦੇ ਅੱਗੇ ਵਾਰਦ- ਕੋਈ ਅੱਗੇ ਕਾਰਵਾਈ ਕਰਨ ਜਾ ਰਹੇ ਨੇ। ਤੇ ਪੁਲਿਸ ਨੇ ਉਹਨੂੰ ਇਹਨਾਂ ਨੂੰ ਐਪਰੀਹੈਂਡ ਕਰਨ ਵਾਸਤੇ ਤੇ ਉਸ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਵਾਸਤੇ ਨਾਕਾਬੰਦੀ ਕਰਕੇ ਇਹਨਾਂ ਨੂੰ ਐਪਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਜਦੋਂ ਨਾਕਾਬੰਦੀ ਤੋੜ ਕੇ ਭੱਜੇ ਨੇ ਤੇ ਆ ਕੱਚੇ ਰਸਤੇ ਤੇ ਆ ਕੇ ਇਹਨਾਂ ਦੀ ਜਿਹੜੀ ਸਕੂਟਰੀ ਸੀਗੀ, ਸਲਿੱਪ ਹੋ ਗਈ। ਤੇ ਪੁਲਿਸ ਨੇ ਜਦੋਂ ਇਹਨੂੰ ਸਰੈਂਡਰ ਕਰਨ ਲਈ ਕਿਹਾ ਤੇ ਇਹਨਾਂ ਨੇ ਜਵਾ- ਇਹਨਾਂ ਨੇ ਪੁਲਿਸ ਉੱਪਰ ਦੋ ਫਾਇਰ ਕੀਤੇ ਜੋ ਗੱਡੀ ਤੇ ਲੱਗੇ ਨੇ। ਤੇ ਪੁਲਿਸ ਨੇ ਜਦੋਂ ਜਵਾਬੀ ਕਾਰਵਾਈ 'ਚ ਇੱਕ ਫਾਇਰ ਕੀਤਾ, ਆਪਣੇ ਫਾਇਰ ਕੀਤੇ, ਤਾਂ ਇਹਨਾਂ ਦੇ ਇੱਕ ਲੱਤ 'ਚ ਲੱਗਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਐਪਰੀਹੈਂਡ ਕਰ ਲਿਆ ਗਿਆ ਤੇ ਫਸਟ ਏਡ ਦਵਾਈ ਜਾ ਰਹੀ ਹੈ।
ਨਾਮ ਕੀ ਹੈ ਸਰ ਇਹਨਾਂ ਦੇ, ਕਿੱਥੋਂ ਦੇ ਰਹਿਣ ਵਾਲੇ?
ਉਹਨਾਂ ਵਿੱਚੋਂ ਇੱਕ ਤਾਂ ਅਹ, ਕੀਰਤ ਸਿੰਘ ਹੈਗਾ ਐਲੀਅਸ ਰਵੀ, ਜਿਹੜਾ ਕਿ ਨਾਰਾਇਣਗੜ੍ਹ ਦਾ, ਜਿਹਤੇ ਪਹਿਲਾਂ ਵੀ ਕੋਈ ਪਰਚੇ ਦਰਜ ਨੇ, ਤੇ ਦੂਸਰਾ ਜਿਹੜਾ ਹੈਗਾ ਇੱਕ ਆਪਣਾ ਹੈਗਾ ਜੀ ਅਹ, ਦੀਪਕ ਹੈਗਾ, ਜਿਹੜਾ ਕਿ ਇੱਥੋਂ ਡੇਰਾਬੱਸੀ ਦੇ ਰਹਿਣ ਵਾਲਾ ਹੈ।
ਤੇ ਗੋਲੀ ਕਿਹਨੂੰ ਲੱਗੀ ਹੈ ਸਰ ਇਹਨਾਂ ਚੋਂ?
ਗੋਲੀ ਇਹਨਾਂ ਦੇ ਵਿੱਚੋਂ ਜੀ ਆਪਣੇ ਨੂੰ ਲੱਗੀ ਹੈ ਕਿ- ਕੀਰਤ ਸਿੰਘ, ਜਿਹੜਾ ਐਲੀਅਸ ਰਵੀ ਹੈ, ਨਾਰਾਇਣਗੜ੍ਹ ਦਾ ਰਹਿਣ ਵਾਲਾ ਹੈ।
ਤੇ ਕੋਈ ਹਿਸਟਰੀ ਇਹਨਾਂ ਦੀ ਹੋਰ?
ਇਹਨਾਂ ਪਹਿਲੋਂ ਕ- ਜੋ ਪਤਾ ਲੱਗਿਆ, ਹਾਲੇ ਤੱਕ ਪਹਿਲੋਂ ਪਰਚੇ ਹੈਗੇ ਨੇ, ਬਾਕੀ ਅਸੀਂ ਇੱਕ ਵਾਰੀ ਵੈਰੀਫਾਈ ਕਰ ਰਹੇ ਹਾਂ, ਹਾਲੇ ਹਾਲੇ ਬੜੀ ਇਨੀਸ਼ੀਅਲ ਸਟੇਜ ਹੈ।
ਤੇ ਉੱਥੋਂ ਦਾ ਕਿੱਦਾਂ ਪਹੁੰਚਿਆ ਸਰ, ਜਿਹਨੂੰ ਇਹਨਾਂ ਨੇ ਚਿੱਠੀ ਦਿੱਤੀ ਆਈਲੈਟ ਸੈਂਟਰ ਵਾਲੇ ਨੂੰ?
ਦੇਖੋ, ਇਹ ਇਹਨਾਂ ਚੋਂ ਇੱਕ ਵਿਕਟਿਮ, ਇੱਕ ਜਿਹੜਾ ਅਕਿਊਜ਼ਡ ਹੈਗਾ, ਉਹ ਉਸੇ ਪਿੰਡ ਦਾ ਹੀ ਹੈਗਾ ਤੇ ਇੱਕ ਬਾਕੀ ਅਸੀਂ ਪਰ- ਅਹ ਪੜਤਾਲ ਕਰ ਰਹੇ ਹਾਂ ਵੀ ਹਾਂ ਵੀ ਇਹਨਾਂ ਜਿਹੜੇ ਗੈਂਗਸਟਰ ਦਾ ਕਿਹੜੇ ਗੈਂਗਸਟਰ ਨਾਲ ਲਿੰਕ ਹੈਗੇ ਨੇ, ਵੀ ਹਾਂ ਵੀ ਜਿਨ੍ਹਾਂ ਦਾ ਨਾਮ ਲੈ ਰਹੇ ਨੇ, ਜਿਵੇਂ ਗੋਲਡੀ ਬਰਾੜ ਦਾ ਜਾਂ ਲਾਰੈਂਸ ਬਿਸ਼ਨੋਈ ਦਾ ਨਾਮ ਲੈ ਰਹੇ ਆ, ਵੀ ਉਹਨਾਂ ਦਾ ਕੀ ਲਿੰਕਸ ਨੇ ਤੇ ਹੋਰ ਕਿਹੜੇ ਕਿਹੜੇ ਐਸੋਸੀਏਟਸ ਨੇ। Thank you.
ਠੀਕ ਹੈ।